7-8 ਘਰਾਂ ਦੇ ਵਿੱਚ ਲੋਕ ਰਹਿ ਰਹੇ ਨੇ, ਉਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਕਿ ਉਹਨਾਂ ਨੂੰ ਪਾਣੀ ਚੋਂ ਲੰਘ ਕੇ ਆਪਣੇ ਘਰਾਂ ਦੇ ਵਿੱਚ ਜਾਣਾ ਪੈਂਦਾ ਹੈ।
ਜੀ ਉਧਰ ਮੋਟਰਸਾਈਕਲ ਵੀ ਗਿਰੇ ਆ ਦੋ ਵਾਰੀ, ਇੱਕ ਵਾਰੀ ਗੱਡੀ ਵੀ ਸਾਡੀ ਨੀਚੇ ਉਤਰ ਗਈ।
ਪਰ ਨਾ ਐਕਸੀਅਨ ਨੇ ਮੇਰੀ ਸੁਣੀ, ਨਾ ਐਸਡੀਓ ਨੇ ਸੁਣੀ ਹੈ ਜੀ। ਮੇਰੀ ਗੱਲ ਹੀ ਨਹੀਂ ਸੁਣੀ ਉਹਨਾਂ ਨੇ। ਹੁਣ ਵੀ ਮੇਰੇ ਕੋਲ ਮੌਜੂਦ ਨੇ ਕਾਗਜ਼।
ਜਾਨਵਰ ਸਾਡੇ ਘਰਾਂ ਦੇ ਵਿੱਚ ਅੰਦਰ ਵੜਿਆ ਇੱਕ ਵਾਰੀ 2 ਵਜੇ। ਹਾਂਜੀ, 2 ਵਜੇ ਜੇ ਬੇਟੇ ਹੁੰਦੇ ਆ ਘਰ, ਪੋਤੇ ਸੀਗੇ ਘਰੇ, ਤੇ ਰਾਤ ਨੂੰ 2 ਵਜੇ ਮਾਰਿਆ ਸੱਪ, ਅੰਦਰ ਵੜ ਗਿਆ ਸੀ ਬੱਚਿਆਂ ਦੇ।
ਹਾਲੇ ਤਾਂ ਬਾਰਿਸ਼ ਨਾਰਮਲ ਪਈ ਆ, ਅਗਰ ਜੇ ਤਗੜੀ ਬਾਰਿਸ਼ ਪੈ ਤੇ ਘਰਾਂ 'ਚ ਪਾਣੀ ਵੜੂਗਾ। ਪਿਛਲੀ ਵਾਰ ਵੜਿਆ, ਸਾਡੇ ਦਾਣੇ ਖਰਾਬ ਹੋਏ ਨੇ।
ਕਿੰਨਾ ਪਾਣੀ ਹੈ ਜਿਹੜਾ ਜਿਹਦੇ ਵਿੱਚੋਂ ਲੰਘ ਰਹੇ ਨੇ, ਕਿਉਂਕਿ ਮੌਸਮ ਇੱਥੇ ਦਾ ਗੰਦਾ ਪਾਣੀ ਹੈ। ਇਹ ਨਾਲੀ ਦਾ ਪਾਣੀ ਵੀ ਇੱਧਰ ਆ ਰਿਹਾ, ਦੇਖ ਰਹੇ।
ਗੰਦਾ ਪਾਣੀ ਵੀ ਇੱਧਰ ਆ ਰਿਹਾ ਜੀ।
ਅੱਜ ਅਸੀਂ ਖੜੇ ਹਾਂ ਪਿੰਡ ਮਾਨੂਪੁਰ ਦੇ ਵਿੱਚ, ਜਿੱਥੇ ਇੱਕ ਵੱਖਰੀ ਸਮੱਸਿਆ ਹੈ ਜਿਹੜੀ ਦਰਸ਼ਕਾਂ ਦੇ ਰੂਬਰੂ ਕਰ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਕਹਾਂਗਾ ਤਸਵੀਰਾਂ ਦਿਖਾਈਆਂ ਜਾਣ ਕਿ ਇਹ ਜਿਹੜੇ ਇੱਥੇ ਪਿੰਡ ਦੇ ਬਾਹਰ ਕੁਝ 7-8 ਘਰਾਂ ਦੇ ਵਿੱਚ ਲੋਕ ਰਹਿ ਰਹੇ ਨੇ, ਉਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਕਿ ਉਹਨਾਂ ਨੂੰ ਪਾਣੀ ਚੋਂ ਲੰਘ ਕੇ ਆਪਣੇ ਘਰਾਂ ਦੇ ਵਿੱਚ ਜਾਣਾ ਪੈਂਦਾ ਹੈ। ਗੱਲਬਾਤ ਵੀ ਕਰਾਂਗੇ ਕਿ ਰਾਹ ਇਹਨਾਂ ਨੂੰ ਕਿਉਂ ਨਹੀਂ ਮਿਲਿਆ, ਕੀ ਕਾਰਨ ਇਹਦੇ। ਆਂਟੀ, ਕੀ ਨਾਮ ਹੈ ਜੀ?
ਮਨਜੀਤ ਕੌਰ ਜੀ। ਹਾਂਜੀ।
ਇਹ ਜਿਹੜਾ ਰਾਹ ਦਾ ਇਸ਼ੂ ਹੈ, ਤੁਸੀਂ ਕਹਿੰਦੇ ਰਾਹ ਪਿੱਛੇ ਨੂੰ ਆਉਂਦਾ ਹੈ, ਇੱਕ ਰਾਹ ਇੱਧਰੋਂ ਆ ਰਿਹਾ ਹੈ, ਇਹ ਕਿਹਦਾ ਜੀ ਰਾਹ?
ਇਹ ਤਾਂ ਮਾਲਕੀ ਹੈ, ਇਹ ਤਾਂ ਅਗਲੇ ਦਾ ਮਾਲਕੀ ਹੈ, ਪਿੰਕਾ ਸਰਦਾਰ ਜੱਟ ਹੈ, ਉਹਦਾ ਹੈਗਾ। ਇਹ ਤਾਂ ਉਹਨੇ ਸਾਡੀ ਗਰੀਬੀ ਵਾਸਤੇ, ਭਲੇ ਮਾਨਸ ਵਾਸਤੇ ਛੱਡਿਆ ਹੋਇਆ ਹੈ। ਵੈਸੇ ਸਾਡਾ ਤਾਂ ਰਾਹ ਉਹ ਹੈਗਾ ਜ਼ਿਆਦਾ।
ਉੱਧਰੋਂ ਕਿਉਂ ਨਹੀਂ ਆਉਂਦੇ ਤੁਸੀਂ?
ਉਧਰ ਜ਼ਿਆਦਾ ਪਾਣੀ, ਉਧਰ ਵੀ ਉਧਰ ਲੰਘ ਨਹੀਂ ਸਕਦੇ ਉਧਰ। ਹਾਂਜੀ, ਉਧਰ ਮੋਟਰਸਾਈਕਲ ਵੀ ਗਿਰੇ ਆ ਦੋ ਵਾਰੀ, ਇੱਕ ਵਾਰੀ ਗੱਡੀ ਵੀ ਸਾਡੀ ਨੀਚੇ ਉਤਰ ਗਈ। ਕਿਸੇ ਕੋਈ ਪ੍ਰਾਹੁਣਾ ਆਇਆ ਸੀ, ਮੁੰਡੇ ਦਾ ਸਾਲਾ, ਤੇ ਉਹ ਗੱਡੀ ਵੀ ਨੀਚੇ ਉਤਰ ਗਈ ਡੂੰਘੇ 'ਚ। ਫਿਰ ਪਾਣੀ 'ਚ ਨਾ ਗੱਡੀ ਨਿਕਲੀ ਨਾ ਮੋਟਰਸਾਈਕਲ ਨਿਕਲਿਆ। ਫਿਰ ਇਸ ਕਰਕੇ ਉਧਰ, ਫਿਰ ਇੱਧਰ ਸੁੱਕੇ ਸੁੱਕੇ ਆ ਕੇ, ਕਿਉਂਕਿ ਥੋੜ੍ਹਾ ਜਿਹਾ ਸੁੱਕਾ ਮਿਲ ਜਾਂਦਾ, ਫਿਰ ਬਾਕੀ ਪਾਣੀ 'ਚ ਅਸੀਂ ਲੰਘ ਲੈਂਦੇ ਹਾਂ। ਹਾਂਜੀ।
ਇਹ ਦਿਖਾਓ ਵੀ ਆ ਜਿਹੜਾ ਪਾਣੀ ਇਹਦੇ ਵਿੱਚ, ਜਿਹੜਾ ਉਹ ਘਰ ਹੈ ਬਣਿਆ ਹੋਇਆ, ਉਧਰ ਨੂੰ ਕਿਵੇਂ ਜਾਂਦੇ ਹੋ ਫਿਰ?
ਫਿਰ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਆ। ਰਾਤ ਬਰਾਤ ਵੇਲੇ ਕੋਈ ਢਿੱਲਾ ਮੱਠਾ ਜਾਂ ਕੋਈ ਦੁੱਖ ਤਕਲੀਫ ਹੁੰਦੀ ਹੈ, ਫਿਰ ਅਸੀਂ ਨਾਲ ਪਾਣੀ ਦੇ ਵਿੱਚੋਂ ਲੰਘ ਕੇ ਜਾਣਾ ਪੈਂਦਾ ਹੈ ਜੀ। ਹਾਂਜੀ।
ਮੈਂ ਕਹੂੰਗਾ ਤਸਵੀਰਾਂ ਵੀ ਦਿਖਾਈ ਜਾਣ ਕਿ ਕਿਸ ਤਰੀਕੇ ਨਾਲ ਪਾਣੀ ਚੋਂ ਲੰਘ ਕੇ ਲੋਕ ਜਾਂਦੇ ਨੇ। ਤਾਂ ਇਹਦੇ ਵਿੱਚ ਜਿਵੇਂ ਪਾਣੀ ਇੰਨਾ ਖੜਿਆ ਹੈ, ਹੁਣ ਜਿਸ ਤਰੀਕੇ ਦੀ ਰੁੱਤ ਹੈ, ਆਪਾਂ ਕਹਿ ਲਈਏ ਬਾਰਿਸ਼ ਵੀ ਆਉਂਦੀ ਰਹਿੰਦੀ ਹੈ, ਇੱਧਰ ਵਿੱਚ ਕੋਈ ਜਾਨਵਰ ਦਾ ਵੀ ਖਤਰਾ ਹੁੰਦਾ ਵਿੱਚ?
ਜਾਨਵਰ ਸਾਡੇ ਘਰਾਂ ਦੇ ਵਿੱਚ ਅੰਦਰ ਵੜਿਆ ਇੱਕ ਵਾਰੀ 2 ਵਜੇ। ਹਾਂਜੀ, 2 ਵਜੇ ਜੇ ਬੇਟੇ ਹੁੰਦੇ ਆ ਘਰ, ਪੋਤੇ ਸੀਗੇ ਘਰੇ, ਤੇ ਰਾਤ ਨੂੰ 2 ਵਜੇ ਮਾਰਿਆ ਸੱਪ, ਅੰਦਰ ਵੜ ਗਿਆ ਸੀ ਬੱਚਿਆਂ ਦੇ। ਫਿਰ ਇਹਨਾਂ ਨੇ ਤਾਂ ਰੌਲੀ ਪਾਈ ਵੀ ਹਾਏ ਹਾਏ ਕਿਆ ਹੋ ਗਿਆ। ਫਿਰ ਉਹਨਾਂ ਨੇ ਸਾਰਿਆਂ ਨੂੰ ਬਾਹਰ ਕੱਢ ਕੇ, ਫਿਰ ਬੱਚਿਆਂ ਨੂੰ ਸੱਪ ਮਾਰ ਕੇ ਬਾਹਰ ਕੱਢਿਆ, ਸਿੱਟਿਆ। ਹੁਣ ਦੇਖੋ ਤੁਸੀਂ ਆਲੇ ਦੁਆਲੇ ਗਿੱਲਾ ਹੋਵੇ ਤੇ ਜੇ ਇੱਕ ਟੁਕੜੀ ਥੋੜ੍ਹੀ ਜਿਹੀ ਸੁੱਕੀ ਹੋਵੇ ਤੇ ਉਹਦੇ ਪਰ ਜਾਨਵਰ ਚੜ੍ਹ ਜਾਂਦਾ, ਇਸ ਕਰਕੇ ਫਿਰ ਅੰਦਰ ਵੜ ਗਿਆ। ਹਾਂ, ਇਹ ਤਾਂ ਬਹੁਤ ਸਾਨੂੰ ਬਹੁਤ ਸਮੱਸਿਆ ਹੈ ਵੀਰ ਜੀ।
ਕਿੰਨੇ ਕੁ ਘਰ ਨੇ ਤੁਹਾਡੇ ਇੱਧਰ?
7 ਘਰ ਅਸੀਂ। ਹਾਂਜੀ, 7 ਘਰ ਹੈ ਉਰੇ। ਸਾਨੂੰ ਪਾਣੀ ਦੀ ਬਹੁਤ ਸਮੱਸਿਆ। ਜਿਹੜੇ ਤੁਸੀਂ ਕਹਿੰਦੇ ਹੋ ਰਾਏ ਸਾਹਿਬ ਨੇ ਤਾਂ ਸਾਨੂੰ ਫਿਰ ਤੁਹਾਨੂੰ ਦੱਸਿਆ ਹੀ ਹੈ। ਜਦ ਪਰ ਤਾਂ ਸਾਡੇ ਘਰਾਂ ਦੇ ਵਿੱਚ ਪਾਣੀ ਸੀ ਨਾ, ਜਦ ਪਰ ਪਾਣੀ ਨਹੀਂ ਆਇਆ, fatehgarh sahib ਡੁੱਬਿਆ, ਕਿੰਨਾ ਕੁਝ ਹੋਇਆ ਸੀ, ਸਾਡੇ ਦਾਣੇ ਫੱਕਾ ਸਭ ਖਰਾਬ ਹੋ ਗਿਆ।
ਪਿੰਡ ਦਾ ਜਿਹੜਾ ਤੁਹਾਡਾ ਆਧਾਰ ਕਾਰਡ ਵਗੈਰਾ, ਵੋਟਰ ਕਾਰਡ ਪਿੰਡ ਦੇ ਹੀ ਬਣੇ ਹੋਏ ਨੇ?
ਹਾਂਜੀ, ਉਰੇ ਅਸੀਂ ਸਭ ਕੁਝ ਬਣਾਇਆ ਹੋਇਆ। ਹਾਂਜੀ।
ਤੁਸੀਂ ਵੀ ਜਿਵੇਂ sarpanch ਸੀ ਪਹਿਲਾਂ, ਉਹਨਾਂ ਨੂੰ ਕਿਹਾ ਵੀ ਆ ਸਾਡੇ ਇੱਧਰ 7 ਘਰ ਨੇ, ਇੰਨੀਆਂ ਵੋਟਾਂ ਨੇ ਸਾਡੀਆਂ, ਤਾਂ ਬਣਾਓ?
ਮੈਂ ਤੁਹਾਨੂੰ ਦੱਸਦਾ ਸਰ ਬਈ ਪਹਿਲਾਂ ਮੈਂ ਪੰਚਾਇਤ ਦੇ ਚਲੋ ਮਤਾ ਮੁਤਾ ਇਹਨਾਂ ਤੋਂ ਸਾਈਨ ਕਰਾ ਕੇ ਇਹ ਡੀਸੀ ਸਾਹਿਬ ਕੋਲ ਪੇਸ਼ ਹੋਇਆ। ਡੀਸੀ ਸਾਹਿਬ ਨੇ ਮੈਨੂੰ ਲਿਖ ਦਿੱਤਾ, ਪੈਪ ਵੀ ਤਿੰਨ ਮਨਜ਼ੂਰ ਕਰਤੇ ਤੇ ਪੁਲਿਸ ਪ੍ਰੋਟੈਕਸ਼ਨ ਵੀ ਦੇਤੀ ਉਹਨਾਂ ਨੇ, ਪਰ ਨਾ ਐਕਸ਼ਨ ਨੇ ਮੇਰੀ ਸੁਣੀ, ਨਾ ਐਸਡੀਓ ਨੇ ਸੁਣੀ ਹੈ ਜੀ। ਮੇਰੀ ਗੱਲ ਹੀ ਨਹੀਂ ਸੁਣੀ ਉਹਨਾਂ ਨੇ। ਹੁਣ ਵੀ ਮੇਰੇ ਕੋਲ ਮੌਜੂਦ ਨੇ ਕਾਗਜ਼, ਇਸ ਟਾਈਮ ਹੈ ਨਹੀਂ ਕਿਤੇ, ਮੈਂ ਸਾਂਭੇ ਨੇ, ਪਾਸ ਹੋਏ ਨੇ ਡੀਸੀ ਦੇ, ਤਿੰਨੇ ਪੈਪ ਮਨਜ਼ੂਰ ਹੋਏ ਨੇ। ਦੂਸਰੇ ਨੰਬਰ ਤੇ ਇਹ ਮੇਰੇ ਮਤਲਬ ਇਹ ਐਕਸ਼ਨ ਜਿਹੜਾ ਹੈ ਐਸਡੀਓ ਤੇ ਇਹ ਪੀਡਬਲਿਊ ਮਹਿਕਮੇ ਦਾ, ਇਹਨਾਂ ਨੇ ਮੇਰੀ ਸੁਣੀ ਨਹੀਂ।
ਤੇ ਜਿਵੇਂ sarpanch ਨੇ, ਉਹਨਾਂ ਨਾਲ ਗੱਲ ਹੋਈ ਹੈ ਤੁਹਾਡੀ, sarpanch ਉਹਨਾਂ ਨਾਲ, sarpanch ਨਾਲ ਪਿੰਡ ਦੇ?
ਇਹਨਾਂ ਨੂੰ ਕੀ ਸਿਰਦਰਦੀ ਹੈ ਜੀ, ਇਹ ਤਾਂ ਪਿੰਡ 'ਚ ਬੈਠੇ ਨੇ ਸੁੱਕੇ ਇਹ ਸਾਡੀ ਸੁਣਦੇ ਕਿ ਨਵੇਂ ਅਸੀਂ ਆਏ ਆ, ਇੰਨੀ ਅਗਲਾ ਨਹੀਂ ਸੁਣੀ।
ਤੇ ਬੈਠੇ ਆ।
ਵੋਟਾਂ ਨੂੰ ਤਾਂ ਆਉਂਦੀ ਹੋਣੀ।
ਵੋਟਾਂ ਹਾਲੇ ਵੋਟਾਂ ਤੇ ਜ਼ਿਆਦਾ ਆਉਣਗੇ ਫੇਰ ਆਉਣਗੇ ਨਾ, ਹੁਣ ਤਾਂ ਉਹਨਾਂ ਨੂੰ ਹਾਲੇ ਸਾਡੇ ਤੱਕ ਲੋੜ ਨਹੀਂ।
ਜਿਹੜੀਆਂ ਹੁਣ ਵੋਟਾਂ ਐਮਪੀ ਦੀਆਂ ਪਈਆਂ ਸੀ, ਉਦੋਂ ਆਇਆ ਕੋਈ ਤੁਹਾਡੇ?
ਹਾਂ, ਇੱਥੇ ਪਾਈਆਂ ਨੇ। ਨਹੀਂ, ਕੋਈ ਨਹੀਂ ਆਇਆ ਜੀ।
ਝਾੜੂ ਨੂੰ ਪਾਈਆਂ ਸੀ ਜ਼ੋਰ ਲਾ ਕੇ, ਜ਼ੋਰ ਜਿਵੇਂ ਸਾਰੀ ਝਾੜੂ ਨੂੰ ਪਾਈਆਂ, ਤੇ ਝਾੜੂ ਵਾਲਾ ਹੁਣ ਤੁਸੀਂ ਦੇਖ ਲਓ ਵੀ ਕੀ ਕਰ ਰਿਹਾ ਸਾਡੇ ਨਾਲ।
ਦੂਸਰੇ ਨੰਬਰ ਤੇ ਜੇ ਮੈਂ ਰਾਏ ਸਾਹਿਬ ਨੂੰ ਕਿਹਾ, ਰਾਏ ਸਾਹਿਬ ਨੂੰ ਐਕਸ਼ਨ ਨੇ ਅੱਗੇ ਕਹਿ ਤਾ ਵੀ ਮੈਨੂੰ ਉੱਪਰੋਂ ਦਬਾ ਕੇ ਮੰਤਰੀ ਦਾ ਮਤਲਬ ਮੈਨੂੰ ਮੰਤਰੀ ਨੇ ਕਿਹਾ ਵੀ ਪੈਪ ਨਹੀਂ ਦੱਬਣੇ, ਤੇ ਮੰਤਰੀ ਇਹ ਜਦੋਂ ਮੌਕੇ ਦਾ ਐਮਐਲਏ ਹੈ ਤੇ ਇਹ ਪੈਪ ਕੌਣ ਦਬਾਊਗਾ?
ਤੁਹਾਡੇ ਪਾਣੀ ਕਿੱਧਰ ਜਾਂਦਾ ਜੀ ਫਿਰ?
ਪਾਣੀ ਇਹ ਸਾਰਾ ਇੱਥੇ ਪੈਪ ਹੈਗਾ ਉਹ ਨੁੱਕਰ ਤੇ ਇੱਕ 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 ਗੱਲ ਕਰਨ ਦੇ ਨਾ ਵਿੱਚ ਹੋ ਰਹੀ ਹੈ।
ਇੱਕ ਪੈਪ
ਦੋ ਪੈਪ ਇਹਨਾਂ ਨੇ ਗਲਤੀ ਨਾਲ ਇਹਨਾਂ ਪਿੰਡ ਵਾਲਿਆਂ ਨੇ ਉਧਰੋਂ ਦਬਾਏ ਨੇ ਇੱਧਰ ਨੂੰ, ਉਹ ਸਾਰਾ ਪਾਣੀ ਇੱਧਰ ਆਉਂਦਾ। ਹਾਲੇ ਤਾਂ ਬਾਰਿਸ਼ ਨਾਰਮਲ ਪਈ ਆ, ਅਗਰ ਜੇ ਤਗੜੀ ਬਾਰਿਸ਼ ਪੈ ਜਾਵੇ ਘਰਾਂ 'ਚ ਪਾਣੀ ਵੜੂਗਾ। ਪਿਛਲੀ ਵਾਰ ਵੜਿਆ, ਸਾਡੇ ਦਾਣੇ ਖਰਾਬ ਹੋਏ ਨੇ।
ਆ ਇੱਕ ਘਰ ਉਹ ਪਰੇ ਹੈ, ਉੱਧਰ ਵੀ ਤੁਸੀਂ ਪਾਣੀ ਚੋਂ ਜਾਂਦੇ ਹੋ। ਆ ਇੱਧਰ ਘਰ ਕਿੰਨੇ ਨੇ?
ਇੱਧਰ ਵੀ ਚਾਰ ਘਰ ਨੇ ਜੀ।
ਦਿਖਾਓ, ਆਜੋ।
ਇੱਕ ਇਹ ਘਰ ਆ, ਦੋ ਘਰ ਇਹਦੇ, ਇੱਕ ਪਰੇ ਆ।
ਜਾਨੀ ਵੀਰ ਜੀ, ਤੁਸੀਂ ਦੇਖੋ।
ਆ ਲਓ ਫੋਟੋ ਤੁਸੀਂ ਵਿੱਚੋਂ ਲੰਘਦੇ ਦੀ, ਫਿਰ ਮੈਂ ਤੁਹਾਨੂੰ ਦੱਸਦਾ ਜੀ।
ਆ ਇੱਧਰ ਆਓ ਮਾੜਾ ਜਿਹਾ। ਇੱਧਰ ਆਹ ਘਰ ਕਿੰਨੇ ਨੇ?
ਦੋ ਘਰ ਇਹ ਨੇ, ਦੋ ਆਹ ਦੇ, ਇੱਕ ਪਰਲੇ ਪਾਸੇ ਆ ਜੀ।
ਰਾਹ ਤੁਹਾਡਾ ਪਰੇ ਨਾਲ ਲੱਗਦਾ ਹੈ।
ਨਾਲ ਲੱਗਦਾ ਇਹ ਉਧਰ ਨੂੰ।
ਪਾਣੀ 'ਚ ਹੁਣ ਜੇ ਤੁਹਾਨੂੰ ਮੰਨ ਲਓ ਵੀ ਆਹ ਵਾਲਾ ਰਸਤਾ ਉਹ ਬੰਦ ਕਰ ਦੇਣਾ, ਫਿਰ ਤੁਸੀਂ ਪਾਣੀ 'ਚੋਂ ਆਉਂਗੇ?
ਪਾਣੀ 'ਚ ਹੈ। ਫਿਰ ਪਾਣੀ 'ਚ ਜਾਣਾ ਜੀ। ਆਹ ਰਸਤਾ ਤੇ ਸਾਡਾ ਤਾਂ ਹੈ ਨਹੀਂ ਜੀ।
ਆਂਟੀ ਜੀ, ਕਿੰਨਾ ਪਾਣੀ ਹੈ ਜਿਹੜਾ ਜਿਹਦੇ ਵਿੱਚੋਂ ਲੰਘ ਰਹੇ ਨੇ, ਕਿਉਂਕਿ ਮੌਸਮ ਇੱਦਾਂ ਦਾ ਗੰਦਾ ਪਾਣੀ ਹੈ। ਇਹ ਨਾਲੀ ਦਾ ਪਾਣੀ ਵੀ ਇੱਧਰ ਆ ਰਿਹਾ, ਉਹ ਦੇਖ ਰਹੇ ਆ ਜੀ।
ਗੰਦਾ ਪਾਣੀ ਵੀ ਇੱਧਰ ਆ ਰਿਹਾ ਜੀ ਵਿੱਚੇ ਹੀ ਜੀ। ਲੈਟ
ਫਿਰ ਹੁਣ ਕੀ ਕਰੀਏ ਦੱਸੋ?
ਸਾਡੀ ਬੇਨਤੀ ਹੈਗੀ ਪੰਜਾਬ ਸਰਕਾਰ ਅੱਗੇ, ਭਗਵੰਤ ਮਾਨ ਨੂੰ, ਬਈ ਸਾਡਾ ਜਿਹੜਾ ਜਲਦ ਤੋਂ ਜਲਦ ਇਹ ਪੈਪ ਦਬਾਏ ਜਾਣ, ਨਹੀਂ ਤਾਂ ਸਾਡਾ ਨੁਕਸਾਨ ਬਹੁਤ ਆ ਜੀ।
ਜਿਵੇਂ ਅੰਕਲ ਜੀ ਉਰੇ ਪਾਣੀ ਵੀ ਖੜਿਆ ਰਹਿੰਦਾ ਹੈ, ਉਹ ਘਰ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਫਿਰ ਤੁਹਾਡਾ ਘਰ ਥੱਲੇ ਦਬਣ ਦਾ ਵੀ ਖਤਰਾ ਹੈ।
ਦਬਣ ਦਾ ਵੀ ਖਤਰਾ ਹੈ ਜੀ।
ਇਸ ਕਰਕੇ ਸਾਡੀ ਬੇਨਤੀ ਪੰਜਾਬ ਸਰਕਾਰ ਅੱਗੇ ਬਈ ਪਿੰਡ ਮਾਨੂਪੁਰ ਸਾਡੇ 3 ਪੈਪ ਦਬਾਏ ਜਾਣ, ਜਿਹੜਾ ਪਾਣੀ ਦਾ ਨਿਕਾਸ, ਜੇ ਪਾਣੀ 3 ਪੈਪ ਦੱਬੇ ਗਏ ਫਿਰ ਪਾਣੀ ਗਾਂਹ ਨਿਕਲ ਜਾਊ, ਫਿਰ ਆਉਣਾ ਹੀ ਨਹੀਂ ਜੀ ਪਾਣੀ।
ਕਿੰਨੇ ਕੁ ਦਿਨਾਂ ਦਾ ਖੜਾ ਪਾਣੀ ਇਹ?
ਇਹਨੂੰ ਹਫ਼ਤਾ ਹੀ ਹੋ ਚੱਲਿਆ ਜੀ, ਘੱਟ ਤੋਂ ਘੱਟ ਪਿਛਲੀ ਬਾਰਿਸ਼ ਪਈ ਹੈ ਉਸ ਦਿਨ ਦਾ ਹਫ਼ਤਾ ਹੋ ਗਿਆ। ਇਹ ਤਾਂ ਇੱਥੇ ਤੱਕ ਸੀ ਪਾਣੀ, ਇਹ ਤਾਂ ਹੁਣ ਥੋੜ੍ਹਾ ਜਿਹਾ ਘਟਿਆ ਜੀ।
ਹੁਣ ਨਵਾਂ ਬੋਰ ਕਰਾਇਆ, ਉਹਦੇ 'ਚ ਪਾਣੀ ਗੰਦਾ ਹੋਣਾ ਹਜੇ ਹੁਣ।
ਅੱਛਾ, ਤੁਹਾਡੀ ਨਿਕਾਸੀ ਦਾ ਪਾਣੀ ਵੀ ਗੰਦਾ ਵਿੱਚੇ ਜਾਂਦਾ ਹੈ, ਮੀਂਹ ਵਾਲਾ ਵੀ ਵਿੱਚੇ ਹੈ, ਉਧਰੋਂ ਵੀ ਆਉਂਦਾ ਹੈ।
ਉਧਰੋਂ ਵੀ ਆਉਂਦਾ ਜੀ। ਐਸ ਲੈਟਰਿੰਗ ਬਾਥਰੂਮ ਦਾ ਵੀ, ਇਸ ਲੈਟਰਿੰਗ ਬਾਥਰੂਮ ਦਾ, ਸਾਰੀਆਂ ਬਾਥਰੂਮਾਂ ਦਾ ਇੱਥੇ ਹੀ ਹੈ ਪਾਣੀ।
7 ਘਰਾਂ ਦੇ ਵਿੱਚ ਕਿੰਨੀਆਂ ਕੁ ਵੋਟਾਂ ਆਉਣਗੀਆਂ ਤੁਹਾਡੀਆਂ?
ਇੱਥੇ ਜੀ 20-21 ਵੋਟਾਂ ਨੇ।
ਹੁਣ ਜਿਵੇਂ ਨਵੀਂ ਪੰਚਾਇਤ ਵੀ ਬਣਨੀ ਹੈ, ਤੁਸੀਂ ਉਹਨਾਂ ਨੂੰ ਕਹੋਗੇ ਜਿਹੜੇ ਵੀ ਬਣਨਗੇ?
ਕਹਿੰਦੇ ਨੇ ਫਿਰ ਕਰਾਵਾਂਗੇ ਪਰ ਨੇ ਜੀ।
ਮਤਲਬ ਜਿਵੇਂ ਤੁਸੀਂ ਜਿੰਨੇ ਘਰ ਹੋ, ਤੁਸੀਂ ਤੁਹਾਡੇ ਹਾਲਾਤ ਇਦਾਂ ਦੇ ਨਹੀਂ ਹੈਗੇ ਵੀ ਤੁਸੀਂ ਖੁਦ ਕਰਵਾ ਸਕੋ, ਪਰ ਕੰਮ ਵੱਡਾ ਹੈ ਨਾ।
ਕੰਮ ਵੱਡਾ ਦੂਸਰੇ ਨੰਬਰ ਤੇ ਹੈ ਜੀ। ਅਸੀਂ ਗਰੀਬ ਬੰਦੇ ਕਿੱਥੋਂ ਕਰਾਈਏ ਜੀ? ਸਾਡੇ ਕੋਲ ਤਾਂ 10 ਪੈਸੇ ਨਹੀਂ ਹੁੰਦੇ, ਪੈਪ ਦਬਾਉਣ ਵਾਸਤੇ ਪੈਸਾ ਨਹੀਂ। ਸਰਕਾਰ ਸਾਡੀ ਮਦਦ ਕਰੇ। ਸਾਡੀ ਸਰਕਾਰ ਅੱਗੇ ਬੇਨਤੀ ਹੈ, ਸਾਡੀ ਜਿਹੜੀ ਆਵਾਜ਼ ਹੈ ਇਹ ਭਗਵੰਤ ਮਾਨ ਤੱਕ ਪਹੁੰਚਾਈ ਜਾਵੇ। ਸਾਡੇ 3 ਪੈਪ ਮਨਜ਼ੂਰ ਹੋਏ ਨੇ। ਇਹ PW ਮਹਿਕਮਾ ਐਕਸ਼ਨ ਔਰ SDO DC ਨੇ ਸਾਨੂੰ ਲਿਖ ਦਿੱਤਾ ਹੈ, ਇਹਨਾਂ ਨੇ ਸਾਡੀ ਨਹੀਂ ਸੁਣੀ। ਸਾਡੇ ਕੋਲ ਹੁਣ ਵੀ ਕਾਗਜ਼ ਮੌਜੂਦ ਨੇ, ਉਹ ਤੁਹਾਨੂੰ ਦਿੱਤੇ ਜਾਣਗੇ, ਜਾਂ ਤੁਸੀਂ ਮੰਗੋਗੇ ਅਸੀਂ ਦੇਣ ਨੂੰ ਤਿਆਰ ਹਾਂ। ਪੁਲਿਸ ਪ੍ਰੋਟੈਕਸ਼ਨ ਵੀ ਦਿੱਤੀ DC ਨੇ, 3 ਪੈਪ ਵੀ ਮਨਜ਼ੂਰ ਕਰੇ ਨੇ ਜੀ। ਤੇ ਸਾਡੀ ਇਹ ਮਿਹਰਬਾਨੀ ਕਰਕੇ ਸਰਕਾਰ, ਪੰਜਾਬ ਸਰਕਾਰ ਸਾਡੇ ਪੈਪ ਜਲਦ ਤੋਂ ਜਲਦ ਦਬਾਏ ਜਾਣ ਤੇ ਸਾਡਾ ਜਿਹੜਾ ਪਾਣੀ ਦਾ ਨਿਕਾਸ ਠੀਕ ਢੰਗ ਨਾਲ ਹੋ ਜਾਵੇ ਜੀ।
ਧੰਨਵਾਦ ਜੀ। ਤਾਂ ਬਹੁਤ ਵੱਡੀ ਸਮੱਸਿਆ ਦਾ ਜ਼ਿਕਰ ਕੀਤਾ ਇਹਨਾਂ ਨੇ, ਦਰਸ਼ਕਾਂ ਨੂੰ ਤਸਵੀਰਾਂ ਵੀ ਦਿਖਾਈਆਂ ਨੇ ਕਿ ਪਾਣੀ ਦੇ ਵਿੱਚੋਂ ਨਿਕਲ ਕੇ ਘਰਾਂ ਦੇ ਵਿੱਚ ਜਾ ਰਹੇ ਨੇ ਤੇ ਬਿਮਾਰੀਆਂ ਹੋਣ ਦਾ ਵੀ ਖਤਰਾ ਹੁੰਦਾ ਹੈ ਅਜਿਹੇ ਹਾਲਾਤਾਂ ਦੇ ਵਿੱਚ। ਤੇ ਕੋਈ ਹਾਂ ਬਿਲਕੁਲ, ਘਰ ਦੀ ਨਿਕਾਸੀ ਦਾ ਪਾਣੀ ਹੈ ਜਿਹੜਾ ਉਹ ਵੀ ਇਹਦੇ ਵਿੱਚ ਜਿਹੜਾ ਮਿਲ ਚੁੱਕਿਆ।
ਪਾਣੀ ਵਿੱਚ ਹੈ।
ਇੱਕ ਕਹਿ ਲਈਏ ਕਿ ਮਾੜੇ ਹਾਲਾਤਾਂ ਦੀ ਜ਼ਿੰਦਗੀ ਦੇ ਵਿੱਚ ਇਹ ਲੋਕ ਰਹਿ ਰਹੇ ਨੇ। ਕੈਮਰਾਮੈਨ ਟਵਾਣਾ ਨਾਲ ਗੁਰਪ੍ਰੀਤ ਸਿੰਘ ਚੱਠਾ, niderpunjabimedia, fatehgarh sahib.